ਉਮਰ ਉਹਦੀ ਵੀਹ ਇੱਕੀ ਸਾਲ ਹੈ, ਮੁੱਛ ਫੁੱਟ ਮੁੰਡਾ ਗੱਭਰੂ ਹੈ। ਉਹਨੂੰ ਆ ਦੇਖੋ, ਇੱਥੇ ਸੀਆਈਏ ਸਟਾਫ ਦੀ ਟੀਮ ਨੇ ਇੱਥੇ ਹੀ ਆ ਬਿਲਕੁਲ ਆ ਪੌੜੀਆਂ ਕੋਲੇ ਹੀ ਨਸ਼ਾ ਵੇਚਦੇ ਫੜਿਆ। ਇਹ ਕੀ ਹੋਇਆ ਜੀ ਥਾਣੇਦਾਰ ਸਾਹਿਬ, ਦੱਸਿਓ ਜੀ। ਹਾਂਜੀ, ਕੀ ਹੈ ਜੀ ਇਹ ਮਾਮਲਾ?
ਹੈਰੋਇਨ ਫੜੀ ਤੋਂ ਕਾਰ ਕੀਤਾ।
ਅੱਛਾ ਜੀ।
ਹੂੰ ਤੇ ਬਾਕੀ ਅਗਲੀ ਕਾਰਵਾਈ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ।
ਕਰ ਅੱਛਾ, ਕਰ ਰਹੇ ਹੋ ਕਾਰਵਾਈ। ਕਿੱਥੋਂ ਦਾ ਬੰਦਾ ਹੈ?
ਇਹ ਤੋਂ ਲੋਕਲ ਇੱਕ ਰੋਡ ਤੇ।
ਅੱਛਾ ਜੀ, ਕੀ ਨਾਂ ਕੀ ਹੈ?
ਅਨਮੋਲ।
ਅਨਮੋਲ। ਰਹਿਣ ਵਾਲਾ ਕਿੱਥੋਂ ਦਾ ਹੈ?
ਅਜੀਤ ਰੋਡ।
ਅੱਛਾ, ਪਿੱਛੋਂ ਕੋਈ ਹੋਰ?
ਪਿੱਛੋਂ ਸ਼ਾਇਦ ਫਾਦਰ ਸਾਹਿਬ ਤਾਂ ਉੱਤਰਾ ਉੱਤਰਾਖੰਡ ਦੇ ਉਹਨਾਂ ਦਾ।
ਹੂੰ ਹੂੰ।
ਬਾਕੀ ਕਰਦੇ ਹਾਂ ਪਤਾ।
ਠੀਕ ਹੈ।
ਠੀਕ ਹੈ।
ਸੋ ਜੀ ਆ ਫੜੇ ਨੇ ਇੱਕ, ਤੁਹਾਨੂੰ ਮੈਂ ਦੱਸ ਦਈਏ ਕਿ ਆ ਇੱਕ ਟੈਟੂ ਸਟੂਡੀਓ ਦੇ ਬਾਹਰ ਜਿਹੜਾ ਇਹਨਾਂ ਨੂੰ ਫੜਿਆ ਗਿਆ ਇੱਥੇ, ਤੇ ਬਠਿੰਡਾ ਵੱਲੋਂ ਸੀ ਆਈ ਏ ਵਨ ਨੇ ਜਿਹੜਾ ਜੀ ਕੋਈ ਕਹਿੰਦੇ ਅਹ, ਇਹ ਤੋਂ ਚਿੱਟਾ ਫੜਿਆ, ਸਪਲਾਈ ਕਰਦਾ ਸੀਗਾ ਮੁੰਡਾ ਇਹ, ਤੇ ਅਹ, ਕਹਿੰਦੇ ਵੀ ਇੱਥੇ ਆਉਂਦੇ ਸੀ ਗਾਹਕ ਜਿਹੜੇ ਟੈਟੂ ਕਢਾਉਣ ਆਉਂਦੇ ਸੀ ਜਾਂ ਕੀ ਆਉਂਦੇ ਸੀ, ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਆਪਣੇ ਆਪ ਜਿਹੜਾ ਇਹ ਇੱਕ ਅਹ, ਇੱਥੋਂ ਫੜਿਆ ਗਿਆ ਹੈ, ਅਹ, ਇਹਨੂੰ ਲੈਟ ਮਾਰ ਪੱਲੇ ਉੱਧਰ। ਤੇ ਇਹ ਗੱਡੀ ਹੈ ਜਿਹੜੀ ਹੁਣ ਤੁਸੀਂ ਦੇਖ ਸਕਦੇ ਹੋ, ਤੇ ਇਹ ਜਿਹੜਾ ਗ੍ਰਿਫਤਾਰੀ ਹੋਈ ਆ ਤੇ ਆਪਣੀ ਅਹ, ਤੁਸੀਂ ਦੇਖ ਰਹੇ ਹੋ ਯੰਗ ਮੁੰਡਾ, ਕੋਈ ਉੱਨੀ ਵੀਹ ਸਾਲਾਂ ਦਾ ਮੁੰਡਾ, ਕੋਈ ਜ਼ਿਆਦਾ ਨਹੀਂ ਹੈ ਇਹਦਾ। ਤੇ ਬੜੀ ਇੱਕ ਹੈਰਾਨੀ ਦੀ ਗੱਲ ਹੈ ਕਿ ਦੇਖੋ ਬਹੁਤ ਇਹੋ ਜਿਹੇ ਜਿਹੜੇ ਅੱਡੇ ਨੇ ਯੰਗ ਮੁੰਡਿਆਂ ਦਾ ਵਿੱਚ ਆਉਣਾ, ਤੇ ਉੱਤੋਂ ਜਿਹੜਾ ਸੀਆਈਏ ਸਟਾਫ ਨੇ ਇੱਕ ਟਾਰਗੇਟ ਕੀਤਾ ਜਿਹੜਾ ਯੰਗ ਮੁੰਡਿਆਂ ਨੂੰ, ਤੇ ਇੱਥੇ ਇੱਕ ਬਹੁਤ ਵੱਡੀ ਇੱਕ ਪ੍ਰਾਪਤੀ ਕਹਿ ਸਕਦੇ ਹਾਂ ਇਹ ਇਸ ਚੀਜ਼ ਨੂੰ ਲੈ ਕੇ। ਅਹ ਸਰਦਾਰ ਸਾਹਿਬ, ਜਦੋਂ ਚਿੱਟੇ ਵਿਕਦੇ ਨੇ, ਤੁਸੀਂ ਕੀ ਕਹੋਗੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਇਹੋ ਜਿਹੇ ਮੁੰਡੇ ਚਿੱਟਾ ਵੇਚਦੇ ਨੇ?
ਬਹੁਤ ਮਾੜੀ ਗੱਲ ਹੈ ਜੀ, ਬਹੁਤ ਮਾੜੀ। ਮੈਂ ਮਤਲਬ ਸਾਰਾ ਬੱਚੇ ਖਰਾਬ ਖਰਾਬ ਹੁੰਦੇ ਨੇ ਜੀ।
ਹੂੰ ਹੂੰ।
ਬਹੁਤ ਗਲਤ ਗੱਲ ਹੈਗੀ ਹੈ।
ਇਹ ਬਠਿੰਡਾ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਲੈ ਕੇ ਚੱਲਦੇ ਨੇ?
ਠੀਕ ਹੈ, ਵਧੀਆ ਕਰ ਰਹੇ ਹੋ।
ਹੂੰ।
ਬਹੁਤ ਚੰਗੀ ਗੱਲ।
ਹੂੰ। ਸੋ ਇਹ ਤੁਸੀਂ ਦੇਖਿਆ ਜੀ, ਹੁਣ ਇਹ ਮੁੰਡੇ ਨੂੰ ਜਿਹੜਾ ਗ੍ਰਿਫਤਾਰ ਕੀਤਾ, ਤੁਸੀਂ ਆਹ ਦੇਖੋ, ਤੇ ਇਹ ਵਿੱਚ ਬਿਠਾਇਆ ਹੋਇਆ ਸੀ ਆਈ ਏ ਵਨ ਦੀ ਇਹ ਟੀਮ ਆ। ਤੇ ਇੱਥੇ ਬਹੁਤ ਜਿਹੜਾ ਆਪਾਂ ਕਹੀਏ ਕਿ ਆਪਣੇ ਆਪ ਦੇ ਵਿੱਚ ਆ ਹੁਣ ਆ ਪੜਾਕੇ ਮਾਰਦੇ ਵੀ ਜਾਂਦੇ ਆ ਕੋਲ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਠਿੰਡਾ ਦੀ ਸੌ ਫੁੱਟੀ ਦੇ ਉੱਤੇ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਇੱਕ ਨੌਜਵਾਨ ਮੁੰਡਾ, ਕੋਈ ਬਾਹਲੀ ਵੱਡੀ ਉਮਰ ਨਹੀਂ ਹੈ, ਕੋਈ ਉਮਰ ਉਹਦੀ ਵੀਹ ਇੱਕੀ ਸਾਲ ਹੈ, ਮੁੱਛ ਫੁੱਟ ਮੁੰਡਾ ਗੱਭਰੂ ਹੈ। ਉਹਨੂੰ ਆ ਦੇਖੋ, ਇੱਥੇ ਸੀਆਈਏ ਸਟਾਫ ਦੀ ਟੀਮ ਨੇ ਇੱਥੇ ਹੀ ਆ ਬਿਲਕੁਲ ਆ ਪੌੜੀਆਂ ਕੋਲੇ ਹੀ ਨਸ਼ਾ ਵੇਚਦੇ ਫੜਿਆ। ਇੱਥੇ ਕਹਿੰਦੇ ਸਪਲਾਈ ਕਰਨ ਆਇਆ ਸੀ, ਕੀ ਕਰਨ ਆਇਆ ਸੀ, ਇੱਕ ਜਾਂਚ ਦਾ ਵਿਸ਼ਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਥੇ ਜੇਕਰ ਗੱਲ ਕਰੀਏ, ਬੜੀ ਐਕਟਿਵ ਰੋਡ ਹੈ, ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਘਰ ਨੇ ਇੱਥੋਂ ਕੋਈ ਪੰਜ ਸੌ ਗਜ ਦੀ ਦੂਰੀ ਦੇ ਉੱਤੇ। ਪਰ ਇਹ ਵੀ ਇੱਕ ਵੱਡੀ ਪ੍ਰਾਪਤੀ ਕਹੀ ਜਾ ਸਕਦੀ ਹੈ ਕਿ ਇੱਥੇ ਇੱਕ ਨੈਕਸਸ ਨੂੰ ਬ੍ਰੇਕ ਕਰਨਾ ਇੱਕ ਬਹੁਤ ਵੱਡੀ ਪ੍ਰਾਪਤੀ ਗਿਣੀ ਜਾ ਸਕਦੀ ਹੈ। ਪਰ ਹੈਰਾਨੀ ਤੇ ਦੁੱਖ ਦੀ ਗੱਲ ਇਹ ਹੈ ਕਿ ਜੇਕਰ ਨੌਜਵਾਨ ਬੱਚੇ ਵੀ ਚਿੱਟੇ ਦੇ ਵਪਾਰੀ ਬਣ ਜਾਣ, ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਦੱਸਿਆ ਜਾ ਰਿਹਾ ਕਿ ਇੱਥੇ ਜਿਹੜਾ ਟੈਟੂ ਦੀ ਇਹ ਦੁਕਾਨ ਹੈ, ਇੱਥੇ ਇਹ ਬੱਚੇ ਆਉਂਦੇ ਸੀ, ਉਹਨਾਂ ਨੂੰ ਇੱਥੇ ਸਪਲਾਈ ਹੁੰਦਾ ਸੀ। ਇੱਥੋਂ ਤੱਕ ਕਿ ਜਿਹੜੇ ਚਸ਼ਮਦੀਦ ਨੇ, ਅਸੀਂ ਹੌਲੀ ਹੌਲੀ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਉਹਨਾਂ ਨੂੰ ਵੀ ਜਿਹੜਾ ਚਿੱਟਾ ਸਪਲਾਈ ਹੁੰਦਾ ਸੀ। ਇੱਥੋਂ ਲੜਕੀਆਂ ਵੀ ਜਿਹੜੀਆਂ ਵੱਡੀਆਂ ਗੱਡੀਆਂ ਤੇ ਆਉਂਦੀਆਂ ਸੀ, ਸ਼ੱਕੀ ਕਾਰਾਂ ਬਹੁਤ ਆਉਂਦੀਆਂ ਸੀ। ਉਹ ਇੱਕ ਜਾਂਚ ਦਾ ਵਿਸ਼ਾ ਹੈ। ਹੁਣ ਪੁਲਿਸ ਇਸ ਤਹਿਕੀਕਾਤ ਨੂੰ ਅੱਗੇ ਕਿੰਨਾ ਲਿਜਾਂਦੀ ਹੈ, ਕਿਹੜੇ ਵਿਅਕਤੀਆਂ ਤੱਕ ਇਹ ਪਹੁੰਚ ਹੁੰਦੀ ਸੀ, ਇਸ ਦੇ ਗਾਹਕ ਕਿਹੜੇ ਸੀ, ਕਸਟਮਰ ਕਿਹੜੇ ਸੀ, ਕਿਹੜੀ ਉਮਰ ਦੇ ਕਸਟਮਰ ਸੀ, ਕਿਉਂਕਿ ਵੀਡੀਓਜ਼ ਜਿਹੜੀਆਂ ਪਿੱਛੇ ਜੇ ਆਪਾਂ ਦੇਖ ਰਹੇ ਹਾਂ ਕਿ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਵੀ ਜਿਹੜੇ ਨਸ਼ੇ ਦੀ ਗੱਲ ਦੇ ਵਿੱਚ ਗਰਕ ਗਏ ਨੇ। ਸੋ ਇਹੋ ਜਿਹੇ ਜਿਹੜੇ ਦਰਿੰਦੇ ਨੇ, ਮੈਂ ਸਿੱਧੀ ਤੌਰ ਦੇ ਉੱਤੇ ਗੱਲ ਕਰਾਂ, ਚਿੱਟੇ ਦੇ ਦਰਿੰਦੇ ਨੇ, ਪਤਾ ਨਹੀਂ ਕਿੱਥੋਂ ਆਏ ਆ, ਕਿਵੇਂ ਆਉਂਦੇ ਆ ਤੇ ਬੱਚਿਆਂ ਨੂੰ ਟਾਰਗੇਟ ਕਰਦੇ ਨੇ, ਨੌਜਵਾਨ ਕੁੜੀਆਂ ਨੂੰ ਟਾਰਗੇਟ ਕਰਦੇ ਨੇ। ਚਸ਼ਮਦੀਦਾਂ ਦੇ ਮੁਤਾਬਕ ਇੱਥੇ ਜਿਹੜੀਆਂ ਲੜਕੀਆਂ ਆਉਂਦੀਆਂ ਸੀ ਰਾਤ ਦੇ ਹਨੇਰੇ ਦੇ ਵਿੱਚ, ਵੱਡੀਆਂ ਗੱਡੀਆਂ ਦੇ ਵਿੱਚ ਆਉਂਦੀਆਂ ਸੀ। ਇੱਥੇ ਵਿਅਕਤੀ ਅਕਸਰ ਇਹ ਆੜ ਦੇ ਵਿੱਚ ਵੇਖਦਾ ਸੀਗਾ ਕਿ ਜਿਹੜੇ ਨੌਜਵਾਨ ਬੱਚੇ ਟੈਟੂ ਕਢਵਾਉਣ ਆਉਂਦੇ ਆ, ਉਹਨਾਂ ਨੂੰ ਟਾਰਗੇਟ ਕਰਦਾ ਸੀ, ਇੱਥੋਂ ਹੀ ਉਹਨਾਂ ਨੂੰ ਕੁਝ ਸਮਾਨ ਦਿੰਦਾ ਸੀਗਾ। ਗੱਡੀਆਂ ਪਿੱਛੇ ਖੜਦੀਆਂ ਸੀ, ਕੁੜੀਆਂ ਆਉਂਦੀਆਂ ਸੀ, ਇੱਥੇ ਕਹਿ ਜਾਂਦੀਆਂ ਸੀ, ਲੈ ਜਾਂਦੀਆਂ ਸੀ, ਮੁੰਡੇ ਆਉਂਦੇ ਸੀ। ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ। ਸੋ ਇਸ ਨੂੰ ਅੱਗੇ ਪੜਤਾਲ ਦੇ ਵਿੱਚ ਲੈ ਕੇ ਜਾਣਾ ਚਾਹੀਦਾ। ਸੀਆਈਏ ਵਨ ਦੀ ਟੀਮ ਨੇ ਜਿਹੜੀ ਇਹ ਪ੍ਰਾਪਤੀ ਕੀਤੀ ਹੈ, ਵਾਕਿਆ ਇੱਕ ਸ਼ਲਾਘਾਯੋਗ ਕਦਮ ਹੈ। ਕੈਮਰਾਮੈਨ ਨਵਜੋਤ ਦੇ ਨਾਲ ਮੈਂ ਸਵਰਨ ਸਿੰਘ ਦਾਨੇਵਾਲੀਆ, Radio Punjab Today, Bathinda.